ਕਿਤੇ ਅਮਿਤ ਸ਼ਾਹ ਜੀ ਉਹਨਾਂ ਦੇ ਨਾਲ ਜਾ ਕੇ ਮੀਟਿੰਗਾਂ ਕਰਦੇ ਆ ਆਪਾਂ ਸੀਟਾਂ ਦੀ ਲੈਣ ਦੇਣ ਬਾਰੇ, ਤੇ ਸੀਟਾਂ ਦੀ ਲੈਣ ਦੇਣ ਦਾ ਜੇ ਨਾ ਮਸਲਾ ਨਹੀਂ ਮੁੱਕਦਾ ਤਾਂ ਬਾਹਰ ਆ ਕੇ ਤੁਸੀਂ ਬਿਆਨ ਦਿੰਦੇ ਹੋ ਵੀ ਅਸੀਂ ਬੰਦੀ ਸਿੰਘਾਂ ਦੀ ਗੱਲ ਤੇ ਤੋੜਦੇ ਆ। ਲੜਾਉਂਦੇ ਤੁਸੀਂ ਡਿੰਪੀ ਢਿੱਲੋਂ ਨੂੰ ਰਹੇ ਉਸ ਸਮੇਂ ਦੀ ਸਰਕਾਰ ਦੇ ਵਿਰੋਧ ਵਿੱਚ ਵੀ ਲੜ ਤੂੰ ਅੱਗੇ ਜਾ ਕੇ, ਪਰਚੇ ਉਹਦੇ ਪਰਿਵਾਰ ਤੇ ਹੁੰਦੇ ਰਹੇ, ਤੇ ਅੱਜ ਤੁਸੀਂ ਬੰਦ ਕਮਰਿਆਂ ਦੇ ਵਿੱਚ ਮੀਟਿੰਗਾਂ ਜੇ ਕਿਸੇ ਹੋਰ ਨਾਲ ਕਰੋਗੇ, ਉਹ ਸਿਰੇ ਚੜਨ ਜਾਂ ਨਾ ਚੜਨ। ਮੈਂ ਆਪ ਤੁਹਾਨੂੰ ਗਵਾਹ ਹਾਂ, ਜੇ ਚਾਹੇ ਵਰਕਰਾਂ ਨੂੰ ਦੇਖ ਲਓ, ਇਹ ਲੋਕਾਂ ਨੇ ਕਿਵੇਂ ਵਪਾਰ ਦਾ ਜ਼ਰੀਆ ਬਣਾ ਲਿਆ ਯਾਰ ਰਾਜਨੀਤੀ ਨੂੰ। ਇਹ ਵੱਡੇ ਵੱਡੇ ਨਕਸ਼ੇ ਲੈ ਕੇ ਜਾਂਦੇ ਸੀ ਜਦੋਂ ਸਰਕਾਰ ਚੱਲਦੀ ਸੀ, ਜ਼ਮੀਨਾਂ ਦੇ ਦਿਖਾ ਕੇ ਟੱਕ ਨਕਸ਼ੇ ਲੈ ਜਾਂਦੇ ਸੀ ਵੀ ਇੱਥੋਂ ਸੜਕ ਕੱਢ ਦਿਓ, ਇੱਥੋਂ ਸੜਕ ਕੱਢ ਦਿਓ, ਤੇ ਉਹ ਤੁਸੀਂ ਆਮ ਜ਼ਿਮੀਂਦਾਰ ਤੋਂ ਉਹੀ ਕਿੱਲਾ ਐਨ ਕੌਡੀਆਂ ਦੇ ਭਾਅ ਲੈ ਕੇ, ਸਸਤਾ ਜਿਹਾ ਲੈ ਕੇ, ਤੁਸੀਂ ਸੋਲਾਂ ਸੋਲਾਂ ਲੱਖ ਦਾ ਕਿੱਲਾ ਲੈ ਕੇ ਸੋਲਾਂ ਸੋਲਾਂ ਕਰੋੜ ਦੇ ਵਿੱਚ ਆਪਣੇ ਫਲੈਟ ਖੜੇ ਕਰ ਲਏ ਇਹਨਾਂ ਲੋਕਾਂ ਨੇ। ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ ਇੱਕ ਐਡਾ ਵਿਵਾਦ ਉੱਠਿਆ, ਖਬਰਾਂ ਆਈਆਂ ਉਹਦੇ ਵਿਰੋਧ ਦੇ ਵਿੱਚ ਵੀ ਰਾਤ ਨੂੰ ਮਤਲਬ ਉਹ ਅਸ਼ਲੀਲ ਗੱਲਾਂ ਉੱਥੋਂ ਦੇ ਸਟਾਫ ਦੇ ਨਾਲ ਐਸੀਆਂ ਕੀਤੀਆਂ, ਯਾਰ ਅਕਾਲੀਆਂ ਦੇ ਕਿਰਦਾਰਾਂ ਤੇ ਇੱਦਾਂ ਦੇ ਦਾਗ ਲੱਗਦੇ ਹੁੰਦੇ ਆ।
ਤੁਸੀਂ ਜੁੜੇ ਹੋ On Air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਨੀਅਰ ਆਗੂ ਜਿਹੜੇ ਗਿੱਦੜਬਾਹਾ ਤੋਂ ਨੇ, ਡਿੰਪੀ ਢਿੱਲੋਂ ਵੱਲੋਂ ਪਾਰਟੀ ਛੱਡਣ ਦੇ ਨਾਲ ਅਕਾਲੀ ਦਲ ਦੇ ਵਿੱਚ ਬਹੁਤ ਹੀ ਵੱਡਾ ਇੱਕ ਸਿਆਸੀ ਧਮਾਕਾ ਹੋਇਆ। ਸਾਡੇ ਨਾਲ ਨੇ ਅਕਾਲੀ ਦਲ ਦੇ ਸਾਬਕਾ ਵਿਧਾਇਕ ਨੇ ਔਰ ਅਕਾਲੀ ਸੁਧਾਰ ਸੁਧਾਰ ਦੇ ਜਿਹੜੇ ਸੀਨੀਅਰ ਸਾਬਕਾ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ। ਚੰਦੂਮਾਜਰਾ ਸਾਹਿਬ, ਕਿਵੇਂ ਦੇਖਦੇ ਹੋ ਅਕਾਲੀ ਦਲ ਦੇ ਸੀਨੀਅਰ ਉਹ ਵੀ ਮਤਲਬ ਡਿੰਪੀ ਢਿੱਲੋਂ ਜੀ ਪਾਰਟੀ ਛੱਡ ਗਏ ਨੇ? ਉਹ ਕਹਿੰਦੇ ਪਾਰਟੀ ਛੱਡਣ ਦਾ ਕਾਰਨ ਹੈ ਵੀ ਸੁਖਬੀਰ ਸਿੰਘ ਬਾਦਲ ਮਨਪ੍ਰੀਤ ਸਿੰਘ ਬਾਦਲ ਨੂੰ ਦੁਬਾਰਾ ਤੋਂ ਅਕਾਲੀ ਦਲ ਚ ਲਿਆਉਣਾ ਚਾਹ ਰਹੇ ਨੇ। ਉਹ ਕਹਿੰਦੇ ਮੈਂ ਗਿੱਦੜਬਾਹਾ ਤੋਂ ਸੇਵਾ ਕਰ ਰਿਹਾ ਸੀ, ਪਰ ਮੈਨੂੰ ਮੌਕੇ ਤੇ ਆ ਕੇ ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਸਿਆਸੀ ਕੈਰੀਅਰ ਹੋਰ ਦੇਖ ਲਓ, ਅਸੀਂ ਮਨਪ੍ਰੀਤ ਬਾਦਲ ਨੂੰ ਲਿਆ ਰਹੇ ਹਾਂ। ਤੁਸੀਂ ਕਿਵੇਂ ਦੇਖਦੇ ਹੋ ਅਕਾਲੀ ਦਲ ਦੇ ਰੋਜ਼ਾਨਾ ਹੀ ਸੀਨੀਅਰ ਲੀਡਰਾਂ ਦੇ ਅਸਤੀਫੇ ਆ ਰਹੇ ਨੇ, ਕਿਵੇਂ ਦੇਖਦੇ?
ਦੇਖੋ ਜੋਸ਼ੀ ਜੀ, ਵੀ ਪਹਿਲੀ ਗੱਲ ਤਾਂ ਵੀ ਅਕਾਲੀ ਦਲ ਦੇ ਵਿੱਚ ਜਿਹੜੀ ਬੇਵਿਸ਼ਵਾਸੀ ਪੈਦਾ ਹੋਈ ਵੀ ਆ ਵਰਕਰ ਤੋਂ ਲੈ ਕੇ ਆਗੂਆਂ ਤੱਕ, ਉਹਦੀ ਹੀ ਕੜੀ ਆ ਡਿੰਪੀ ਢਿੱਲੋਂ ਉਹਨਾਂ ਦਾ ਇਨਸੀਡੈਂਟ। ਤੇ ਮੈਂ ਵੀ ਕਹਿ ਸਕਦਾ ਵੀ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਨਿੱਜੀ ਤੌਰ ਤੇ ਜਿੱਥੋਂ ਤੱਕ ਆਪਾਂ ਉਹਨਾਂ ਨੂੰ ਵੇਖ ਕੇ ਕਹੀਏ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੋਵੇ, ਅਮਰਿੰਦਰ ਸਿੰਘ ਰਾਜਾ ਵੜਿੰਗ ਉੱਥੋਂ ਟਰਾਂਸਪੋਰਟ ਵਜ਼ੀਰ ਰਹੇ ਹੋਣ, ਜਿਸ ਦਲੇਰੀ ਨਾਲ ਹਿੰਮਤ ਨਾਲ ਉਹਨਾਂ ਨੇ ਉਸ ਸਮੇਂ ਮੈਂ ਸਮਝਦਾ ਆਪਣੇ ਵਰਕਰਾਂ ਦੀ ਲੜਾਈ ਲੜੀ, ਉਹ ਇੱਕ ਚੰਗੇ ਆਗੂ ਦੀਆਂ ਨਿਸ਼ਾਨੀਆਂ ਹੁੰਦੀਆਂ। ਤੇ ਐਨ ਅੜ ਕੇ ਲੜੀ, ਖੜ ਕੇ ਲੜੀ, ਉਹਦੀਆਂ ਤਸਵੀਰਾਂ ਆਪਾਂ ਵੇਖਦੇ ਰਹੇ ਹਾਂ। ਸੋ ਐਸੇ ਆਗੂਆਂ ਦੇ ਵਿੱਚ ਵੀ ਜੇ ਬੇਵਿਸ਼ਵਾਸੀ ਹੋ ਗਈ ਤਾਂ ਇਹ ਕੰਧ ਤੇ ਲਿਖਿਆ ਹੋਇਆ ਸੱਚ ਆ ਜਿਹੜਾ ਪੜ੍ਹਨਾ ਚਾਹੀਦਾ।
ਬਾਕੀ ਇਹਦੇ ਨਾਲ ਇੱਕ ਗੱਲ ਹੋਰ ਸਾਹਮਣੇ ਆਉਂਦੀ ਆ, ਜਿਹੜੀ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਉਹਨਾਂ ਨੇ ਕਹੀ ਵੀ ਮਨਪ੍ਰੀਤ ਸਿੰਘ ਬਾਦਲ ਨੂੰ ਲਿਆਉਣਾ ਚਾਹੁੰਦੇ ਆ ਜਾਂ ਕਿਵੇਂ ਕਰਨਾ ਚਾਹੁੰਦੇ ਆ, ਮੈਨੂੰ ਨਹੀਂ ਪਤਾ ਇਸ ਬਾਰੇ। ਪਰ ਇੱਕ ਚੀਜ਼ ਤਾਂ ਹੈਗੀ ਆ ਨਾ ਵੀ ਬੰਦ ਕਮਰਿਆਂ ਦੇ ਵਿੱਚ, ਹਨੇਰੀਆਂ ਰਾਤਾਂ ਦੇ ਵਿੱਚ ਅੰਦਰੋਂ ਖਾਤੀ ਬਹੁਤ ਕੁਝ ਹੁੰਦਾ। ਕਿਤੇ ਅਮਿਤ ਸ਼ਾਹ ਜੀ ਉਹਨਾਂ ਦੇ ਨਾਲ ਜਾ ਕੇ ਮੀਟਿੰਗਾਂ ਕਰਦੇ ਆ ਆਪਾਂ ਸੀਟਾਂ ਦੀ ਲੈਣ ਦੇਣ ਬਾਰੇ, ਤੇ ਸੀਟਾਂ ਦੀ ਲੈਣ ਦੇਣ ਦਾ ਜੇ ਨਾ ਮਸਲਾ ਨਹੀਂ ਮੁੱਕਦਾ ਤਾਂ ਬਾਹਰ ਆ ਕੇ ਤੁਸੀਂ ਬਿਆਨ ਦਿੰਦੇ ਹੋ ਵੀ ਅਸੀਂ ਬੰਦੀ ਸਿੰਘਾਂ ਦੀ ਗੱਲ ਤੇ ਤੋੜ ਤੇ ਆ। ਮੈਂ ਤੇ ਤੁਸੀਂ ਗੱਲ ਕਰਦੇ ਹੋ ਵੀ ਕਿਸਾਨੀ ਦੇ ਮੁੱਦੇ ਤੇ ਤੋੜ ਤੇ ਆ। ਸੋ ਇਹ ਜਿਹੜੀ ਜਿਹੜੇ ਮੈਂ ਸਮਝਦਾ ਵੀ ਆਪਣੇ ਹਿਸਾਬ ਨਾਲ ਬੰਦ ਕਮਰਿਆਂ ਦੇ ਵਿੱਚ ਕੀਤੀਆਂ ਗੱਲਾਂ ਤੇ ਬਾਹਰ ਆ ਕੇ ਹੋਰ ਪੇਸ਼ ਕਰਦੇ ਆ, ਇਹ ਵੀ ਇੱਕ ਉਹਦੀ ਤਸਵੀਰ ਆ ਕਿ ਘੁਮਾਉਂਦੇ ਤਾਂ ਰਹੇ ਡਿੰਪੀ ਢਿੱਲੋਂ ਉਹਨਾਂ ਨੂੰ ਬਾਹਰ, ਪ੍ਰੋਗਰਾਮ ਉਹਨਾਂ ਤੋਂ ਕਰਵਾਉਂਦੇ ਰਹੇ। ਆਹ ਚੋਣਾਂ ਦੇ ਵਿੱਚ ਵੀ ਹੁਣ ਜਿਹੜੀ ਚੋਣਾਂ ਸ਼ੁਰੂ ਹੋਣ ਗਿੱਦੜਬਾਹੇ ਦੀਆਂ ਆਉਣੀਆਂ, ਲੜਾਉਂਦੇ ਤੁਸੀਂ ਡਿੰਪੀ ਢਿੱਲੋਂ ਨੂੰ ਰਹੇ, ਉਸ ਸਮੇਂ ਦੀ ਸਰਕਾਰ ਦੇ ਵਿਰੋਧ ਵਿੱਚ ਵੀ ਲੜ ਤੂੰ ਅੱਗੇ ਜਾ ਕੇ, ਪਰਚੇ ਉਹਦੇ ਪਰਿਵਾਰ ਤੇ ਹੁੰਦੇ ਰਹੇ, ਤੇ ਅੱਜ ਤੁਸੀਂ ਬੰਦ ਕਮਰਿਆਂ ਦੇ ਵਿੱਚ ਮੀਟਿੰਗਾਂ ਜੇ ਕਿਸੇ ਹੋਰ ਨਾਲ ਕਰੋਗੇ, ਉਹ ਸਿਰੇ ਚੜਨ ਜਾਂ ਨਾ ਚੜਨ ਉਹ ਇੱਕ ਵੱਖਰਾ ਚੈਪਟਰ ਆ, ਪਰ ਇਹਦਾ ਖੁਲਾਸਾ ਹੋ ਗਿਆ ਨਾ ਵੀ ਕੁਛ ਕੁਛ ਹੁੰਦਾ ਰਿਹਾ। ਸੋ ਮੈਂ ਸਮਝਦਾ ਵੀ ਇਹ ਕੁਛ ਕੁਛ ਜਿਹੜਾ ਬੰਦ ਕਮਰਿਆਂ ਦੇ ਵਿੱਚ ਹੁੰਦਾ ਰਿਹਾ, ਇਹਨੇ ਵੀ ਇੱਕ ਵੱਡੀ ਬੇਵਿਸ਼ਵਾਸੀ ਹੈ ਜਿਹੜੀ ਵਰਕਰਾਂ ਦੇ ਵਿੱਚ ਪੈਦਾ ਕੀਤੀ ਹੈ। ਤੁਸੀਂ ਖੁੱਲ੍ਹ ਕੇ ਇਹ ਪਾਰਟੀ ਵਰਕਰਾਂ ਦੀ ਆ, ਤੁਸੀਂ ਇਹਨੂੰ ਮਤਲਬ ਕੇਬਲਾਂ ਦੀਆਂ ਤਾਰਾਂ ਕੱਟਣ ਵਾਲੇ ਲੋਕਾਂ ਦੀ ਪਾਰਟੀ ਬਣਾ ਕੇ ਰੱਖਦੇ ਆ, ਰੇਤਾ ਪੱਟਣ ਵਾਲਿਆਂ ਦੀ ਪਾਰਟੀ ਬਣਾ ਕੇ ਰੱਖਦੇ ਆ। ਸੋ ਅੱਜ ਜਿਹੜੇ ਲੋਕ ਲੋਕਾਂ ਦੀ ਲੜਾਈ ਲੜਦੇ ਨੇ, ਜਿਹੜੇ ਲੋਕ ਸਰਕਾਰਾਂ ਵਿਰੁੱਧ ਲੜਦੇ ਨੇ, ਉਹ ਲੋਕ ਹੌਲੀ ਹੌਲੀ ਉਹਨਾਂ ਲੋਕਾਂ ਨੂੰ ਜਦੋਂ ਅੱਗੇ ਦੇਖਦੇ ਨੇ ਵੀ ਯਾਰ ਅਸੀਂ ਲੜਦੇ ਹਾਂ, ਤੇ ਜਿਹੜੇ ਲੋਕ ਆਪਣੇ ਕਾਰੋਬਾਰਾਂ ਲਈ ਆ ਇੱਥੋਂ ਦਾ ਇੱਕ ਚੰਡੀਗੜ੍ਹ ਦੇ ਜ਼ੀਰਕਪੁਰ ਵੱਲ ਦਾ, ਜਿਹਨੂੰ ਇੱਥੋਂ ਵੀ ਟਿਕਟ ਲੜਾਈ ਸੀ, ਮੈਂ ਆਪ ਤੁਹਾਨੂੰ ਗਵਾਹ ਹਾਂ, ਜੇ ਚਾਹੇ ਵਰਕਰਾਂ ਨੂੰ ਦੇਖ ਲਓ, ਇਹ ਲੋਕਾਂ ਨੇ ਕਿਵੇਂ ਵਪਾਰ ਦਾ ਜ਼ਰੀਆ ਬਣਾ ਲਿਆ ਯਾਰ ਰਾਜਨੀਤੀ ਨੂੰ। ਇਹ ਵੱਡੇ ਵੱਡੇ ਨਕਸ਼ੇ ਲੈ ਕੇ ਜਾਂਦੇ ਸੀ ਅਕਾਲੀ ਦਲ ਦੇ ਦਫ਼ਤਰਾਂ ਦੇ ਵਿੱਚ।
ਮਤਲਬ ਵੀ ਐਨ ਕੇ ਸ਼ਰਮਾ ਦੀ ਗੱਲ ਕਰ ਰਹੇ ਹੋ, ਜਿਹੜੇ ਲੋਕ ਸਭਾ ਤੋਂ ਲੜੇ ਉਹਨਾਂ ਦੀ ਗੱਲ ਕਰ ਰਹੇ ਹੋ।
ਤੁਸੀਂ ਬੜਾ ਬੁੱਝਿਆ ਜੀ, ਮੈਂ ਤਾਂ ਐਨ ਕੇ ਸ਼ਰਮੇ ਦਾ ਨਾਂ ਨਹੀਂ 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 ਜੋਸ਼ੀ ਜੀ, ਮੈਂ ਐਨ ਕੇ ਸ਼ਰਮੇ ਦਾ ਨਾਂ ਨਹੀਂ ਲਿੱਤਾ, ਮੈਂ ਕਾਰੋਬਾਰਾਂ ਦੀ ਗੱਲ ਵੀ ਵੱਡੇ ਵੱਡੇ
ਦੇਖੋ, ਇਲੈਕਸ਼ਨ ਇਲੈਕਸ਼ਨ ਤਾਂ ਉਹ ਲੜੇ ਨਾ। ਮੈਂ ਤੁਸੀਂ ਕਿਹਾ ਮੈਂ ਲੋਕ ਸਭਾ ਜਿਹੜੇ ਲੜੇ ਆ, ਮੈਂ ਇਹ ਗੱਲ ਕਰ ਰਿਹਾ, ਤੁਸੀਂ ਕਿਹਾ ਲੋਕ ਸਭਾ।
ਨਹੀਂ ਤੁਸੀਂ ਇਕੱਲੇ ਨਹੀਂ ਕਹਿ ਰਹੇ, ਤੁਸੀਂ ਗੁੱਸਾ ਨਾ ਕਰੋ, ਤੁਸੀਂ ਨਹੀਂ ਕਹਿ ਰਹੇ, ਸਾਰਿਆਂ ਨੂੰ ਪਤਾ ਵੀ ਕੌਣ ਆ, ਇਕੱਲਾ ਐਨ ਕੇ ਨਹੀਂ ਹੈਗਾ, ਇਕੱਲਾ ਇਕੱਲਾ ਐਨ ਕੇ ਨਹੀਂ ਹੈਗਾ।
ਨਹੀਂ, ਮੇਰੇ ਕਹਿਣ ਦਾ ਭਾਵ ਵੀ ਤੁਸੀਂ ਉਹਨਾਂ
ਹੁੰਦਾ ਕੀ ਰਿਹਾ, ਇਹ ਵਪਾਰੀਕਰਨ ਕਰਤੇ ਆ ਪਾਰਟੀ ਦਾ। ਜਦੋਂ ਸਰਕਾਰਾਂ ਸੀ, ਕਿਸੇ ਇੱਕ ਵਰਕਰ ਨੂੰ ਪਰਮਿਟ ਨਹੀਂ ਮਿਲਿਆ ਹੋਊ ਬੱਸ ਦਾ, ਕਿਸੇ ਇੱਕ ਵਰਕਰ, ਸਧਾਰਨ ਵਰਕਰ ਨੂੰ ਕੋਈ ਕਾਰੋਬਾਰ ਨਹੀਂ, ਉਹਦੇ ਲਈ ਕੁਝ ਨਹੀਂ ਸੋਚਿਆ ਗਿਆ। ਇਹ ਲੋਕ ਕੀ ਕਰਦੇ ਸੀਗੇ, ਇਹਨਾਂ ਨੇ ਸਾਰੀ ਸਰਕਾਰ ਦਾ ਧਿਆਨ ਹੀ ਵਪਾਰਾਂ ਵੱਲ ਲਾਤੇ ਆ। ਜਦੋਂ ਸਰਕਾਰ ਚੱਲਦੀ ਸੀ, ਜ਼ਮੀਨਾਂ ਦੇ ਦਿਖਾ ਕੇ ਟੱਕ ਨਕਸ਼ੇ ਲੈ ਜਾਂਦੇ ਸੀ ਵੀ ਇੱਥੋਂ ਸੜਕ ਕੱਢ ਦਿਓ, ਇੱਥੋਂ ਸੜਕ ਕੱਢ ਦਿਓ, ਤੇ ਉਹ ਤੁਸੀਂ ਆਮ ਜ਼ਿਮੀਂਦਾਰ ਤੋਂ ਉਹੀ ਕਿੱਲਾ ਐਨ ਕੌਡੀਆਂ ਦੇ ਭਾਅ ਲੈ ਕੇ, ਸਸਤਾ ਜਿਹਾ ਲੈ ਕੇ, ਤੁਸੀਂ ਸੋਲਾਂ ਸੋਲਾਂ ਲੱਖ ਦਾ ਕਿੱਲਾ ਲੈ ਕੇ ਸੋਲਾਂ ਸੋਲਾਂ ਕਰੋੜ ਦੇ ਵਿੱਚ ਆਪਣੇ ਫਲੈਟ ਖੜੇ ਕਰ ਲਏ ਇਹਨਾਂ ਲੋਕਾਂ ਨੇ। ਵਪਾਰ ਤਾਂ ਬਣ ਗਈ ਨਾ ਰਾਜਨੀਤੀ, ਵਪਾਰ ਦਾ ਜ਼ਰੀਆ ਬਣ ਗਈ, ਇਹੀ ਕੰਮ ਕਰਦੇ ਰਹੇ।
ਤੇ ਫਿਰ ਉਸੇ ਪੈਸੇ ਦੇ ਨਾਲ ਆਪਣੀ ਰਾਜਨੀਤੀ ਕਰਦੇ ਰਹੇ ਅੱਗੇ। ਸੋ ਕਹਿਣ ਤੋਂ ਭਾਵ ਵੀ ਜਦੋਂ ਐਸੇ ਲੋਕਾਂ ਨੂੰ ਉਹ ਲੋਕ ਦੇਖਦੇ ਨੇ ਜਿਹੜੇ ਥਾਣੇ ਕਚਹਿਰੀਆਂ ਦੇ ਵਿੱਚ ਲੋਕਾਂ ਲਈ ਲੜਦੇ ਨੇ ਜਾ ਜਾ ਕੇ, ਜਿਹੜੇ ਲੋਕਾਂ ਦੇ ਪਰਿਵਾਰਾਂ ਨੇ ਜੇਲ੍ਹਾਂ ਕੱਟੀਆਂ ਹੋਣ, ਉਹ ਲੋਕ ਦੇਖਦੇ ਨੇ ਵੀ ਇਹ ਤਾਂ ਪਾਰਟੀ ਇਹਨਾਂ ਲੋਕਾਂ ਦੀ ਬਣ ਗਈ। ਉਹ ਬਾਹਰ ਵੇਟ ਕਰਦੇ ਰਹਿੰਦੇ ਸੀਗੇ ਮਿਲਣ ਵਾਸਤੇ ਤੇ ਇਹ ਲੋਕ ਅੰਦਰ। ਪਰ ਗੱਲ ਤਾਂ ਇਹ ਬਾਅਦ ਵੀ ਪਾਰਟੀ ਉਹਨਾਂ ਲੋਕਾਂ ਦੀ ਉਹ ਨਜ਼ਰ ਆਉਂਦੀ ਰਹੀ ਤੇ ਇਹਦਾ ਕਾਰਨ ਇਹ ਰਿਹਾ ਵੀ ਐਸੇ ਲੋਕ ਆਪਣੇ ਆਪ ਨੂੰ ਵੱਖ ਸਮਝਣ ਲੱਗੇ, ਖਾਸ ਤੌਰ ਦੇ ਉੱਤੇ ਕਿਰਦਾਰਾਂ ਵਾਲੇ ਲੋਕ, ਪਰਿਵਾਰਾਂ ਵਾਲੇ ਲੋਕ। ਹੁਣ ਤੁਸੀਂ ਮੈਨੂੰ ਦੱਸੋ, ਉਹ ਇੱਕ ਲੁਧਿਆਣੇ ਵੱਲ ਦਾ ਵਜ਼ੀਰ ਸੀਗਾ, ਉਹ ਜਦੋਂ ਉਹ ਮਤਲਬ ਅਗਲੀ ਚੋਣ ਲੜੀ ਵਜ਼ੀਰੀ ਤੋਂ ਬਾਅਦ, ਉਹਨੂੰ ਸੋਲਾਂ ਸੌ ਵੋਟ ਪੈ ਰਹੀ ਆ। ਤੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ ਇੱਕ ਐਡਾ ਵਿਵਾਦ ਉੱਠਿਆ, ਖਬਰਾਂ ਆਈਆਂ ਉਹਦੇ ਵਿਰੋਧ ਦੇ ਵਿੱਚ ਵੀ ਰਾਤ ਨੂੰ ਮਤਲਬ ਉਹ ਅਸ਼ਲੀਲ ਗੱਲਾਂ ਉੱਥੋਂ ਦੇ ਸਟਾਫ ਦੇ ਨਾਲ ਐਸੀਆਂ ਕੁਝ। ਯਾਰ ਅਕਾਲੀਆਂ ਦੇ ਕਿਰਦਾਰਾਂ ਤੇ ਇਦਾਂ ਦੇ ਦਾਗ ਲੱਗਦੇ ਹੁੰਦੇ ਆ? ਕਿਹਦੀ ਗੱਲ ਕਰ ਰਿਹਾ ਭਲਾ ਮੈਂ?
ਨਾਮ ਦੱਸ ਦਿਓ ਨਾ ਤੁਸੀਂ ਵੀ। ਮੈਂ ਤਾਂ ਚਲੋ ਮੈਨੂੰ ਤਾਂ ਪਤਾ, ਹੁਣ ਤੁਸੀਂ ਦੱਸੋ ਨਾ।
ਤੁਸੀਂ ਸਮਝ ਗਏ ਨਾ? ਤੇ ਫਿਰ ਜੇ ਤੁਸੀਂ ਸਮਝ ਗਏ, ਸੁਖਬੀਰ ਸਿੰਘ ਬਾਦਲ ਨਹੀਂ ਸਮਝ ਰਹੇ। ਸੋ ਐਸੇ ਲੋਕਾਂ ਦੀ ਪਾਰਟੀ ਬਣ ਕੇ ਰਹਿ ਗਈ। ਫਿਰ ਹਰਦੀਪ ਸਿੰਘ ਢਿੱਲੋਂ ਵਰਗਾ, ਡਿੰਪੀ ਢਿੱਲੋਂ ਵਰਗਾ ਬੰਦਾ ਹੀ ਨਹੀਂ, ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਵਿੱਚ ਬੇਵਿਸ਼ਵਾਸੀ ਪੈਦਾ ਹੋ ਗਈ ਯਾਰ ਵੀ ਅਸੀਂ ਕਿੱਥੇ। ਸੋ ਤਾਂ ਹੀ ਆ ਵੀ ਲੋਕ ਬਦਲਾਵ ਜਿਹੜਾ ਹੈਗਾ ਪਾਰਟੀ ਦੀ ਲੀਡਰਸ਼ਿਪ, ਪਾਰਟੀ ਦੇ ਇਹਨਾਂ ਚਿਹਰਿਆਂ ਤੋਂ ਲੋਕ ਬਦਲਾਵ ਚਾਹੁੰਦੇ ਨੇ। ਤੇ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੇ ਜਿਹੜਾ ਬੀੜਾ ਚੱਕਿਆ, ਉਹਦਾ ਮਕਸਦ ਹੀ ਇਹ ਆ ਵੀ ਐਸੇ ਲੋਕ ਕਿਤੇ ਪਾਰਟੀ ਤੋਂ ਟੁੱਟ ਕੇ ਪਰਾਂ ਨਾ ਹੋ ਜਾਣ। ਉਹਨਾਂ ਲੋਕਾਂ ਨੂੰ ਅਕਾਲੀ ਸੋਚ, ਅਕਾਲੀ ਵਿਚਾਰਧਾਰਾ ਤੇ ਅਕਾਲੀ ਮੰਚ ਦੇ ਨਾਲ ਜੇ ਜੋੜ ਕੇ ਰੱਖਣਾ ਤੁਸੀਂ ਨੇ, ਤਾਂ ਆਪਾਂ ਨੂੰ ਕੋਈ ਨਾ ਕੋਈ ਉਪਰਾਲਾ ਕਰਨਾ ਪਊਗਾ। ਨਹੀਂ ਤਾਂ ਲੋਕਾਂ ਨਾਲ ਹੀ ਪਾਰਟੀ ਹੁੰਦੀ, ਜੇ ਲੋਕ ਹੀ ਖਿੰਡ ਗਏ ਫਿਰ ਐਵੇਂ ਨਾਂ ਦੀ ਪਾਰਟੀ ਰੱਖ ਕੇ ਕੀ ਕਰਨਾ। ਤੇ ਇਹ ਵੀ ਮੈਂ ਤੁਹਾਨੂੰ ਜੋਸ਼ੀ ਜੀ ਬੜੇ ਭਰੇ ਮਨ ਨਾਲ ਕਹਿ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ। ਜਿਹੜਾ ਵੀ ਕਿਸੇ ਕੇਂਦਰੀ ਪਾਰਟੀ ਦਾ ਆਗੂ ਪੰਜਾਬ ਦੀ ਗੱਲ ਕਰੂ, ਉਹ ਕੇਵਲ ਅਖਬਾਰੀ ਖਬਰਾਂ ਲਵਾਉਣ ਵਾਸਤੇ ਕਰੂ। ਜਦੋਂ ਦਿੱਲੀ ਤੋਂ ਰਿਮੋਟ ਹਿੱਲਣਾ, ਉਹਨੇ ਜਦੇ ਆਪਣਾ ਬਿਆਨ ਬਦਲ ਲੈਣਾ। ਬਦਲਦੇ ਰਹੇ ਆ ਨਾ ਦਰਬਾਰਾ ਸਿੰਘ, ਗਿਆਨੀ ਜੈਲ ਸਿੰਘ, ਆ ਹੁਣ ਵੀ ਜਿਹੜੇ ਚਰਨਜੀਤ ਚੰਨੀ ਹੋਣੀ ਬੋਲੇ ਅੰਮ੍ਰਿਤਪਾਲ ਦੇ ਹੱਕ 'ਚ, ਜਦੇ ਕਾਂਗਰਸ ਨੇ ਸ਼ਾਮ ਨੂੰ ਰਿਜੈਕਟ ਕਰਤੀ ਉਹਦੀ ਗੱਲ ਤੇ ਅੱਗੋਂ ਚੰਨੀ ਬੋਲੇ ਹੀ ਨਹੀਂ। ਸੋ ਕਹਿਣ ਤੋਂ ਭਾਵ ਵੀ ਜਿਹੜਾ ਮਰਜ਼ੀ ਕੇਂਦਰੀ ਪਾਰਟੀ, ਭਾਵੇਂ ਬੀਜੇਪੀ ਹੋਵੇ, ਭਾਵੇਂ ਆਮ ਆਦਮੀ ਹੋਵੇ, ਭਾਵੇਂ ਕਾਂਗਰਸ ਹੋਵੇ, ਜੋ ਉੱਪਰੋਂ ਲਾਸਟ ਆਰਡਰ ਉੱਤੋਂ ਆਉਣਾ। ਸੋ ਪੰਜਾਬ ਨੇ, ਪੰਜਾਬ ਦੇ ਪਾਣੀਆਂ ਦੇ ਇਸ਼ੂਜ਼ ਨੇ, ਪੰਜਾਬ ਦੇ ਇਲਾਕਿਆਂ ਦੇ ਇਸ਼ੂ ਨੇ, ਪੰਜਾਬੀ ਬੋਲੀ ਦਾ ਇਸ਼ੂ ਆ, ਪੰਜਾਬ ਇੱਕ ਮਿਨੋਰਟੀ ਸਟੇਟ ਆ। ਸੋ ਇਸ ਇਸ ਖੇਤਰ ਨੂੰ ਇੱਕ ਹਮੇਸ਼ਾ ਹੀ ਲੋੜ ਰਹੀ ਹੈ ਖੇਤਰੀ ਪਾਰਟੀ ਦੀ। ਸੋ ਅਕਾਲੀ ਦਲ ਦਾ ਤਕੜੇ ਹੋਣਾ, ਅਕਾਲੀ ਦਲ ਦਾ ਹਮੇਸ਼ਾ ਮਤਲਬ ਰਾਜਨੀਤਿਕ ਸਫਾਂ ਦੇ ਵਿੱਚ ਉੱਭਰੇ ਰਹਿਣਾ, ਇਹ ਇਸ ਖਿੱਤੇ ਲਈ, ਪੰਜਾਬ ਲਈ ਬੇਹੱਦ ਜ਼ਰੂਰੀ ਆ। ਸੋ ਇਸ ਇਸ ਲਈ ਅਸੀਂ ਇਸ ਇਸ ਗੱਲ ਨੂੰ ਸਮਝਦੇ ਹੋਏ ਇਹ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕੀਤੀ।
ਪਰ ਸੁਖਬੀਰ ਸਿੰਘ ਬਾਦਲ ਕਹਿ ਰਹੇ ਵੀ ਕੁਝ ਏਜੰਸੀਆਂ ਹੈਗੀਆਂ ਜਿਹੜੀਆਂ ਅਕਾਲੀ ਦਲ ਨੂੰ ਤੋੜ ਰਹੀਆਂ, ਕਹਿੰਦੇ ਅਕਾਲੀ ਦਲ ਨੂੰ ਤੋੜਿਆ ਜਾ ਰਿਹਾ ਏਜੰਸੀਆਂ ਦਾ, ਤੇ ਅਕਾਲੀ ਦਲ ਇੱਕ ਮਤਲਬ ਬਹੁਤ ਵੱਡੀ ਪਾਰਟੀ ਹੈਗੀ ਹੈ। ਪਰ ਤੁਸੀਂ ਕਿਵੇਂ ਦੇਖਦੇ ਹੋ, ਏਜੰਸੀਆਂ ਦਾ ਕੰਮ ਹੈ ਜਾਂ ਅਕਾਲੀ ਦਲ ਦੇ ਆਪਸ ਦੇ ਵਿੱਚ ਹੀ ਜਿਹੜਾ ਬਣਿਆ?
ਦੇਖੋ ਮੇਰੀ ਗੱਲ ਸੁਣੋ, ਏਜੰਸੀਆਂ ਦੇ ਬੰਦੇ ਕੌਣ ਹੋ ਸਕਦੇ ਆ?
ਏਜੰਸੀਆਂ ਦੇ ਬੰਦੇ ਜਿਹੜੇ ਦੇਸ਼ ਦੀ ਐਮਰਜੈਂਸੀ ਦੀ ਸਭ ਤੋਂ ਲੰਬੀ ਜੇਲ੍ਹ ਕੱਟ ਕੇ ਆਏ ਹੋਣ, ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿਰੁੱਧ ਆਵਾਜ਼ ਚੱਕ ਕੇ ਆਪਣੇ ਪਿੰਡੇ ਤੇ ਤਸ਼ੱਦਦ ਸਹਿਆ ਹੋਵੇ ਉਸ ਸਮੇਂ ਦੇ ਡੀਜੀਪੀ ਨੂੰ ਲਲਕਾਰ ਕੇ, ਉਹ ਤਾਂ ਏਜੰਸੀਆਂ ਦਾ ਬੰਦਾ ਨਹੀਂ ਹੋ ਸਕਦਾ। ਜੇ ਏਜੰਸੀਆਂ ਦਾ ਬੰਦਾ ਹੁੰਦਾ ਤਾਂ ਜ਼ਰੂਰ ਤਸੀਹੇ ਝੱਲਣੇ ਸੀ। ਏਜੰਸੀਆਂ ਦੇ ਬੰਦੇ ਜਥੇਦਾਰ ਮੋਹਨ ਸਿੰਘ ਤੁੜ ਦਾ ਪਰਿਵਾਰ ਤਾਂ ਹੋ ਨਹੀਂ ਸਕਦਾ, ਜਿਨ੍ਹਾਂ ਨੇ ਹਕੂਮਤਾਂ ਦੇ ਨਾਲ ਟੱਕਰ ਲਈ ਹੋਵੇ, ਪਿੰਡੇ ਤੇ ਤਸੀਹੇ ਝੱਲੇ ਹੋਣ, ਜਾਂ ਟੌਹੜਾ ਸਾਹਿਬ ਵਰਗੇ ਵਿਅਕਤੀ ਦਾ ਪਰਿਵਾਰ ਤਾਂ ਹੋ ਨਹੀਂ ਸਕਦਾ। ਏਜੰਸੀਆਂ ਦੇ ਬੰਦੇ ਤਾਂ ਉਹ ਹੋਣਗੇ ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗ ਰਿਹਾ ਵੀ ਇਹ ਕਿੱਥੋਂ ਆ ਗਏ, ਉਹੀ ਹੋਣਗੇ ਨਾ। ਉਹ ਲੱਭ ਲਓ ਤੁਸੀਂ ਕਿਹੜੇ ਕਿਹੜੇ ਆ ਜਿਨ੍ਹਾਂ ਦਾ ਪਤਾ ਹੀ ਨਹੀਂ ਹੈਗਾ ਵੀ ਇਹ ਕਿੱਥੋਂ ਆ ਗਏ।
ਤੇ ਡਿੰਪੀ ਢਿੱਲੋਂ ਨਾਲ ਹੋਈ ਗੱਲ ਤੁਹਾਡੀ ਕੋਈ, ਮਤਲਬ ਹੋ ਰਹੀ ਹੈ ਤੁਹਾਡੀ ਕੋਈ ਆਪਸੀ ਕਿ ਅਕਾਲੀ ਦਲ ਤੋਂ ਤੁਹਾਡੀ ਜਾਂ ਤੁਹਾਡੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਸੁਧਾਰ ਕਮੇਟੀ ਲਹਿਰ ਦੀ ਕੋਈ ਗੱਲ ਹੋਈ ਉਹਨਾਂ ਨਾਲ?
ਨਹੀਂ, ਮੇਰੀ ਤਾਂ ਨਹੀਂ ਹੋਈ ਜੀ ਇਹਨਾਂ ਦਿਨਾਂ 'ਚ ਤਾਂ, ਆ ਜਦੋਂ ਦੇ ਹਫ਼ਤੇ ਦਸ ਦਿਨ 'ਚ ਤਾਂ ਬਿਲਕੁਲ ਨਹੀਂ ਹੋਈ। ਚਲੋ ਪਹਿਲਾਂ ਤਾਂ ਅਕਾਲੀ ਦਲ ਦੇ, ਅਸੀਂ ਤਾਂ ਦੇਖੋ ਹਰ ਇੱਕ ਅਕਾਲੀ ਨਾਲ, ਹਰ ਇੱਕ ਅਕਾਲੀ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ, ਆਪਣੇ ਆਪ ਨੂੰ ਅਕਾਲੀ ਵਿਚਾਰਧਾਰਾ ਨਾਲ ਜੁੜਿਆ ਹੋਇਆ ਸਮਝਦਾ, ਅਕਾਲੀ ਦਲ ਲਈ ਦਰਦ ਰੱਖਦਾ, ਆਮ ਪਿੰਡਾਂ ਦੇ ਵਿੱਚ ਰਹਿੰਦੇ ਵਰਕਰ ਦੀ ਅੱਜ ਪੋਜੀਸ਼ਨ ਬਹੁਤ ਹਾਸੋਹੀਣੀ ਹੋਈ ਪਈ ਆ। ਜਦੋਂ ਵਿਰੋਧੀ ਮਤਲਬ ਆ ਕੇ ਢੋਲ ਵਜਾਉਂਦੇ ਨੇ ਨਾ, ਅਸੀਂ ਤਾਂ ਸਾਡੀਆਂ ਸਰਕਾਰਾਂ ਦੇ ਵਿੱਚ ਅਸੀਂ ਤਾਂ ਚੇਅਰਮੈਨੀਆਂ ਕਾਂਗਰਸੀਆਂ ਨੂੰ ਦੇਈ ਗਏ, ਤੁਸੀਂ ਤਾਂ ਲੀਡਰ ਕਾਂਗਰਸੀ ਬਣਾਤੇ ਆਪਣੇ ਪਾਰਟੀ ਦੇ ਆਗੂਆਂ ਤੇ ਵਰਕਰਾਂ ਨੂੰ ਛੱਡ ਕੇ। ਸੋ ਅੱਜ ਉਹਨਾਂ ਦੀ ਸਰਕਾਰਾਂ ਦੇ ਵਿੱਚ ਵੀ ਜਦੋਂ ਮਤਲਬ ਉਹ ਜਿੱਤ ਕੇ ਬਾਹਰ ਆਉਂਦੇ ਨੇ ਤਾਂ ਅਕਾਲੀ ਦਲ ਦੇ ਵਰਕਰ ਦੀ ਜਿਹੜੀ ਨਮੋਸ਼ੀ ਭਰੀ ਹਾਲਤ ਹੁੰਦੀ ਹੈ ਉਹਨੂੰ ਉਹੀ ਜਾਣਦਾ। ਸੋ ਅਸੀਂ ਤਾਂ ਹਰ ਇੱਕ ਨਾਲ ਇਹੋ ਹੋਆ ਵੀ ਕੇਵਲ ਅਕਾਲੀ ਦਲ ਜਿਹੜਾ ਬਾਦਲ ਸਾਹਿਬ ਦੀ ਅਗਵਾਈ ਵਾਲਾ ਇਹੀ ਅਕਾਲੀ ਦਲ ਨਾ ਸਮਝੋ, ਪੰਥਕ ਧਿਰਾਂ ਵੱਡੀ ਗਿਣਤੀ ਦੇ ਵਿੱਚ ਖਿੰਡੀਆਂ ਹੋਈਆਂ ਨੇ, ਆਬਾਦੀ ਘਟਦੀ ਜਾ ਰਹੀ ਹੈ ਸਾਡੀ। ਸੋ ਜੇ ਅਸੀਂ ਸਾਰੇ ਇਕੱਠੇ ਨਾ ਹੋਏ, ਉਹਨਾਂ ਨੂੰ ਵੀ ਆਪਣੇ ਕਲਾਵੇ 'ਚ ਨਾ ਲਿੱਤਾ, ਇੱਕ ਮੰਚ ਤੇ ਨਾ ਆਏ, ਤਾਂ ਸਾਡਾ ਸਾਡੀ ਆਵਾਜ਼, ਸਾਡੀ ਗੱਲ ਦਾ ਕੋਈ ਪ੍ਰਭਾਵ ਹੀ ਨਹੀਂ ਰਹਿਣਾ ਹੈਗਾ। ਸੋ ਏਕਤਾ ਦੀ ਲੋੜ ਆ, ਅੱਜ ਸਮੇਂ ਦੀ ਏਕਤਾ ਦੀ ਲੋੜ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਮੈਂ ਸਮਝਦਾ ਵੀ ਇਸ ਏਕਤਾ ਦੇ ਵਿੱਚ ਰੁਕਾਵਟ ਨਾ ਬਣਨ, ਬਲਕਿ ਹਿੱਸਾ ਪਾਉਣ, ਅੱਗੇ ਹੋਣ। ਹਰ ਇੱਕ ਦੇ ਵਿੱਚ ਕੋਈ ਨਾ ਕੋਈ ਕਮੀ ਹੋਊਗੀ, ਸੋ ਇੱਕ ਦੂਜੇ ਦੀਆਂ ਮੈਂ ਸਮਝਦਾ ਵੀ ਉਹਨਾਂ ਕਮੀਆਂ ਤੋਂ ਸਬਕ ਵੀ ਲੈਣਾ ਚਾਹੀਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਕੇ ਪੰਜਾਬ ਲਈ ਉਸੇ ਤਰ੍ਹਾਂ ਅਗਵਾਈ ਕਰ ਸਕੇ, ਉਹ ਵਿਸ਼ਵਾਸ ਲੋਕਾਂ 'ਚ ਜਿੱਤਣ ਵਾਸਤੇ ਮੈਂ ਸਮਝਦਾ ਸਾਨੂੰ ਨਵੇਂ ਸਿਰੇ ਤੋਂ ਤੁਰਨਾ ਪੈਣਾ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਝੁੰਦਾ ਕਮੇਟੀ ਦੀਆਂ ਰਿਪੋਰਟਾਂ ਦੇ ਵਿੱਚ ਜੋ ਉਹਨਾਂ ਦੇ ਅਸਤੀਫੇ ਦੀ ਮੰਗ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਕੀਤੀ, ਸ਼੍ਰੋਮਣੀ ਅਕਾਲੀ ਦਲ ਦੇ ਆ ਜਿਹੜੇ ਹੱਥ ਖੜੇ ਕਰ ਰਹੇ ਸੀਗੇ ਇਹਨਾਂ ਦੇ ਵਿੱਚੋਂ ਹੀ, ਮੈਂ ਹੁਣ ਤੁਸੀਂ ਇੱਕ ਇੱਕ ਬੰਦਾ ਹੈ ਇਹਨਾਂ ਦੇ ਵਿੱਚ ਜਿਹੜਾ ਹਰ ਰੋਜ਼ ਹੀ ਵੱਡੀਆਂ ਵੱਡੀਆਂ ਨਸੀਹਤਾਂ, ਕਦੇ ਕਿਸੇ ਨੂੰ ਪਾਰਟੀ 'ਚ ਕੱਢਣ ਦਾ ਐਲਾਨ ਕਰ ਦਿੰਦਾ, ਕਦੇ ਕਿਸੇ ਨੂੰ ਕਰ ਦਿੰਦਾ। ਉਹ ਉਹ ਡਾਕਟਰ ਦਲਜੀਤ ਸਿੰਘ ਚੀਮਾ, ਇਹ ਆਪ ਮਤਲਬ ਇਹਦਾ ਇੱਕ ਵਾਰ ਤੁਹਾਨੂੰ ਹਾਸ ਹਾਸੀ ਵਾਲੀ ਗੱਲ ਸੁਣਾਉਣਾ ਵੀ ਦੇਖੋ ਇਹ ਇਹ ਲੀਡਰ ਯਾਰ ਐਡੀਆਂ ਚੁਸਤ ਚਲਾਕੀਆਂ।
ਨਾਮ ਵੀ ਦੇ ਦਿਓ ਨਾ ਹੁਣ।
ਦਿੜਬੇ ਭੋਗ ਸੀਗਾ ਕੋਈ, ਮੇਰੇ ਫਾਦਰ ਨੂੰ ਫੋਨ ਆਉਂਦਾ ਵੀ ਆਪਾਂ ਇਕੱਠੇ ਹੋਈਏ ਜੀ, ਪਾਰਟੀ ਦਾ ਬਹੁਤ ਬੁਰਾ ਹਾਲ ਆ। ਉੱਥੇ ਫਿਰ ਮਿਲ ਗਏ, ਉੱਥੇ ਕਹਿੰਦੇ ਵੀ ਆਪਾਂ ਇਕੱਠੇ ਹੋਈਏ ਜੀ, ਪਾਰਟੀ ਦਾ ਬਹੁਤ ਬੁਰਾ ਹਾਲ ਆ। ਰੱਖੜਾ ਸਾਹਿਬ ਨੂੰ ਕਹਤੇ ਆ। ਇੱਥੇ ਸਰਦਾਰ ਭੁਪਿੰਦਰ ਸਿੰਘ ਸ਼ੇਖੂਪੁਰੇ ਦੇ ਘਰੇ ਮੀਟਿੰਗ ਰੱਖੀ ਗਈ। ਮੀਟਿੰਗ ਰੱਖ ਕੇ ਗੱਲਾਂ ਬਾਤਾਂ ਕਰਕੇ ਜੀ ਬਸ ਜੀ ਹੁਣ ਪਿੱਛੇ ਹਟਣਾ ਚਾਹੀਦਾ ਜੀ, ਸਮਝਾਈਏ ਜੀ, ਕਰੀਏ ਜੀ, ਬਸ ਰੋਣਾ ਜੇ ਰੋ ਕੇ ਜਾ ਕੇ ਸਾਨੂੰ ਤਾਂ ਇਹ ਪਤਾ ਲੱਗਿਆ ਵੀ ਆਪੇ ਜਾ ਕੇ ਸੁਖਬੀਰ ਜੀ ਨੂੰ ਦੱਸਤੀ ਵੀ ਦੇਖੋ ਜੀ ਤੁਹਾਡੇ ਵਿਰੁੱਧ ਇੱਦਾਂ ਇਕੱਠੇ ਹੋ ਰਹੇ ਨੇ ਜੀ, ਇੱਦਾਂ ਮੀਟਿੰਗ ਹੋਈ, ਇੱਦਾਂ ਹੋਇਆ, ਜੋ ਮੈਨੂੰ ਪਤਾ ਲੱਗਿਆ ਵੀ ਆਪੇ ਦੱਸਤੀ ਜਾ ਕੇ। ਕਾਰਨ ਵੀ ਵੱਧ ਤੋਂ ਵੱਧ ਲੀਡਰ ਬਾਹਰ ਜਾਣ ਤੇ ਅਸੀਂ ਜਰਾ ਚੌੜੇ ਹੋ ਕੇ ਕਿਸੇ ਕੁਰਸੀ ਤੇ ਬੈਠ ਸਕੀਏ। ਉਹ ਭਰਾਵੋ, ਇਕੱਲੇ ਹੀ ਰਹਿ ਜਾਓਗੇ, ਕੁਰਸੀਆਂ ਚਾਹੇ ਚਾਰ ਲੈ ਲਿਓ, ਕੀ ਕਰੋਗੇ ਨਾ ਕੁਰਸੀਆਂ ਤੇ ਬੈਠ ਕੇ? ਜਦੋਂ ਤੁਹਾਨੂੰ ਸੁਣਨ ਵਾਲਾ ਦੇਖਣ ਵਾਲੇ ਨਹੀਂ ਕੋਈ ਹੋਊਗਾ। ਤੁਹਾਡੀ ਇਸ ਨਿੱਜ ਕਰਕੇ, ਤੁਹਾਡੇ ਇਸ ਹਉਮੈ ਕਰਕੇ ਤੁਸੀਂ ਕਿਹੋ ਜਿਹੀ ਇੱਕ ਜਥੇਬੰਦੀ, ਜਿਸ ਜਥੇਬੰਦੀ ਦੀ ਅੱਜ ਬਹੁਤ ਵੱਡੀ ਜ਼ਰੂਰਤ ਆ ਪੰਜਾਬ ਨੂੰ, ਤੁਸੀਂ ਇਸ ਨਿੱਜ ਤੇ ਹਉਮੈ ਦੀ ਭੇਂਟ ਉਸ ਜਥੇਬੰਦੀ ਨੂੰ ਚਾੜ੍ਹ ਰਹੇ ਹੋ। ਇਸ ਚੀਜ਼ ਨੂੰ ਸਮਝਣ ਦੀ ਯਤਨ ਕਰੋ। ਐਵੇਂ ਨਿੱਜੀ ਦੂਸ਼ਣਬਾਜ਼ੀਆਂ, ਜਿਹਤੋਂ ਮਰਜ਼ੀ ਕੁਛ ਕਹਾ ਦਿਓ, ਰਿਕਾਰਡ ਦੀਆਂ ਗੱਲਾਂ ਜਿਹਤੋਂ ਮਰਜ਼ੀ ਕਹਾ ਲਓ ਤੁਸੀਂ, ਤੁਸੀਂ ਰਿਕਾਰਡ ਨੂੰ ਕਿਵੇਂ ਝੁਠਲਾ ਸਕਦੇ ਹੋ? ਨਾ ਇਹ ਰਿਕਾਰਡ ਝੁਠਲਾਇਆ ਜਾ ਸਕਦਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਬੰਦੀ ਸਿੰਘਾਂ ਦੇ ਮਸਲੇ 'ਚ ਇੱਕ ਵਾਰੀ ਨਹੀਂ ਬੋਲੇ, ਚੁੱਪ ਰਹੇ, ਹਾਮੀ ਵੀ ਨਹੀਂ ਭਰ ਸਕੇ। ਜਦੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਬੰਦੀ ਸਿੰਘਾਂ ਨੂੰ ਰਿਹਾ ਕਰਨ ਲਈ ਬਾਰ-ਬਾਰ ਬੋਲਦੇ ਰਹੇ, ਉਹਦੇ ਨਾਲ ਹਾਮੀ ਉਹ ਭਰ ਦਿੰਦੇ। ਤੁਸੀਂ ਵਜ਼ੀਰ ਰਹੇ ਹੋ, ਅੱਜ ਤੁਸੀਂ ਕਹਿੰਦੇ ਹੋ ਅਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ, ਅੱਜ ਤੁਸੀਂ ਕਹਿੰਦੇ ਹੋ ਅਸੀਂ ਬੀਜੇਪੀ ਨਾਲ ਲੜਾਂਗੇ। ਜਦੋਂ ਬੀਜੇਪੀ ਦੇ ਵਿੱਚ ਬੈਠੇ ਸੀਗੇ ਇਹ ਮਸਲੇ ਹੱਲ ਕਰਾਏ ਜਾ ਸਕਦੇ, ਤੁਸੀਂ ਤਾਂ ਬੋਲੇ ਵੀ ਨਹੀਂ। ਅੱਜ ਤੁਸੀਂ ਕਿੱਡੇ ਦੂਸ਼ਣਬਾਜ਼ੀਆਂ ਝੂਠੀਆਂ ਬੇਬੁਨਿਆਦ, ਇੱਕ ਵਿਅਕਤੀ ਜੇਲ੍ਹ ਦੇ ਵਿੱਚ ਬੈਠਾ ਹੋਵੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਦੋਂ ਬਲੈਕ ਥੰਡਰ ਹੋਇਆ ਉਹਦੇ ਵਿਰੋਧ ਦੇ ਵਿੱਚ ਉਹਨਾਂ ਨੇ ਮੁਜ਼ਾਹਰਾ ਕਰਦਿਆਂ ਹੋਇਆਂ ਜੇਲ੍ਹ ਵਿੱਚ ਗਏ ਸਰਦਾਰ ਜਥੇਦਾਰ ਤਰਲੋਚਨ ਸਿੰਘ ਤੋੜੋ, ਜਾਗਰ ਸਿੰਘ ਬਡਾਲੀ, ਦੋ ਢਾਈ ਸੌ ਦੇ ਕਰੀਬ ਇਹ ਬੰਦਾ ਸੀ, ਤੇ ਤੁਸੀਂ ਕਿਸੇ ਤੋਂ ਕਹਾ ਦੋ ਇਹ ਗੱਲ ਵੀ ਬਲੈਕ ਥੰਡਰ ਹੀ ਚੰਦੂਮਾਜਰੇ ਨੇ ਕਰਾਇਆ। ਸੋ ਇਹਦਾ ਬੁੜੈਲ ਜੇਲ੍ਹ ਦਾ ਰਿਕਾਰਡ ਆ ਨਾ। ਸੋ ਕਹਿਣ ਤੋਂ ਭਾਵ ਵੀ ਐਵੇਂ ਇਹੋ ਜਿਹੀਆਂ ਛੋਟੀਆਂ ਹੋਸ਼ੀਆਂ ਗੱਲਾਂ ਜਿਹੜੀਆਂ ਹੈਗੀਆਂ, ਇਹਨਾਂ ਗੱਲਾਂ ਦੀ ਜਗ੍ਹਾ ਤੁਸੀਂ ਜੇ ਤੁਹਾਡੇ 'ਚ ਐਨਰਜੀ ਹੈਗੀ ਆ, ਥੋੜ੍ਹੀ ਬਹੁਤੀ ਵੀ ਲਿਆਕਤ, ਥੋੜ੍ਹੀ ਬਹੁਤੀ ਵੀ ਸਮਝ, ਜਾਂ ਜਿਸ ਪਾਰਟੀ ਨੇ ਤੁਹਾਨੂੰ ਵਜ਼ੀਰੀਆਂ, ਅਹੁਦੇ, ਰੁਤਬੇ ਬਖਸ਼ੇ ਆ, ਮਾਣ ਦਿੱਤਾ, ਪਹਿਚਾਣ ਦਿੱਤੀ ਆ, ਘੱਟੋ ਘੱਟ ਉਸ ਪਾਰਟੀ ਨੂੰ ਲੀਹਾਂ ਤੇ ਲਿਆਉਣ ਲਈ ਯਤਨ ਕਰੋ ਕਿਸੇ ਵਿਅਕਤੀ ਦੇ ਉਭਾਰ ਦੀ ਜਗ੍ਹਾ ਦੇ ਉੱਤੇ।